ਸਿਆਣੇ ਕਹਿੰਦੇ ਆ, ਜੇਹੜੀ ਔਰਤ ਆਪਣੇ ਘਰ ਵਾਲੇ ਦੀ, ਆਪਣੇ ਪਤੀ ਦੀ ਜੇਬ ਵੇਖ ਕੇ, ਆਮਦਨੀ ਵੇਖ ਕੇ ਖਰਚਾ ਕਰਦੀ ਹੈ, ਖਰੀਦਦਾਰੀ ਕਰਦੀ ਹੈ, ਆਪਦੇ ਸ਼ੌਂਕ ਪਾਲਦੀ ਹੈ, ਉਹ ਔਰਤ ਆਪਦੇ ਪਤੀ ਦੇ, ਘਰ ਵਾਲੇ ਦੀ ਨਜ਼ਰ ਵਿੱਚ, ਪਰਿਵਾਰ ਦੀ ਨਜ਼ਰ ਦੇ ਵਿੱਚ, ਸਮਾਜ ਦੀ ਨਜ਼ਰ ਦੇ ਵਿੱਚ ਸਤਿਕਾਰਯੋਗ ਹੁੰਦੀ ਹੈ। ਉਹੀ ਔਰਤ ਚੰਗਾ ਜੀਵਨ ਸਾਥੀ ਕਹਾਉਣ ਦੀ ਹੱਕਦਾਰ ਹੈ। ਜੇਹੜੀ ਔਰਤ ਆਪਣੇ ਘਰ ਵਾਲੇ ਦੀ, ਪਤੀ ਦੀ ਆਮਦਨੀ ਨੂੰ ਨਾ ਵੇਖਦੇ ਹੋਏ ਹਲਕ 'ਚ ਡਾਂਗ ਦੇ ਕੇ ਖਰਚੇ ਕਰਾਉਂਦੀ ਹੈ, ਉਹ ਜਿਹੀ ਔਰਤ ਕਦੇ ਵੀ ਆਪਦੇ ਪਰਿਵਾਰ ਦਾ, ਆਪਦੇ ਪਤੀ ਦਾ, ਸਮਾਜ ਦਾ ਸਤਿਕਾਰ, ਪਿਆਰ ਹਾਸਲ ਨਹੀਂ ਕਰ ਸਕਦੀ। ਜਿਨ੍ਹਾਂ ਨੂੰ ਗੱਲ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੀ। ਧੰਨਵਾਦ।